ਪਹਿਲਾਂ ਕੈਬਨਿਟ ਦੀ ਮੀਟਿੰਗ ਹੁੰਦੀ ਹੈ ਮਾਨ ਸਰਕਾਰ ਦੀ, ਫਿਰ ਮਤਾ ਲਿਆਂਦਾ ਜਾਂਦਾ ਤੇ ਉਸ ਤੇ ਚਰਚਾ ਕੀਤੀ ਜਾਏਗੀ ਤੇ ਕੱਲ ਬਹਿਸ ਹੋਵੇਗੀ।
ਕਿ ਧਾਰਮਿਕ ਬੇਅਦਬੀਆਂ ਦੇ ਮੁੱਦੇ ਤੇ ਸਖਤ ਕਾਨੂੰਨ ਬਣਾਏ ਜਾਣ ਦੀ ਲੋੜ ਹੈ। ਵੱਖ-ਵੱਖ ਜਥੇਬੰਦੀਆਂ, ਇੱਥੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰਿਆਂ ਵੱਲੋਂ ਕਿਹਾ ਗਿਆ ਕਿ ਸਖਤ ਕਾਨੂੰਨ ਬਣਾਏ ਜਾਣ। ਕਿਸੇ ਨੇ ਇਹ ਨਹੀਂ ਕਿਹਾ ਕਿ ਕਾਨੂੰਨ ਨਾ ਬਣਾਇਆ ਜਾਏ, ਸਭ ਦੀ ਗੱਲ ਇੱਕੋ ਹੀ ਰਾਏ ਹੈ। ਹਰਦੀਪ ਕਹਿੰਦੇ ਵਿਰੋਧੀ ਧਿਰ ਦੇ ਪਤਾ ਨਹੀਂ ਕੀ ਗੱਲ ਕਰਨੀ ਇਹਨਾਂ ਨੇ, ਕੀ ਨਹੀਂ ਗੱਲ ਕਰਨੀ। ਕਹਿੰਦੇ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਵਿਰੋਧੀ ਧਿਰ ਦੀ ਕਿੰਨੀ ਕੁ ਗੰਭੀਰਤਾ ਜਾਂ ਸੰਜੀਦਗੀ ਹੈ ਇਹਨਾਂ ਮੁੱਦਿਆਂ ਤੇ ਗੱਲ ਕਰਨ ਲਈ। ਪੰਜਾਬ ਵਿਧਾਨ ਸਭਾ 'ਚ ਬਿੱਲ ਪਾਸ ਹੋਣ ਤੋਂ ਬਾਅਦ ਬੇਅਦਬੀ ਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾਵਾਂ ਮਿਲ ਜਾਣਗੀਆਂ, ਕੀ ਫਿਰ ਰਾਜਪਾਲ ਪ੍ਰਵਾਨਗੀ ਦੇਣਗੇ ਜਾਂ ਅੱਗੇ ਜਿਹੜਾ ਹੈਗਾ ਰਾਸ਼ਟਰਪਤੀ ਕੋਲੇ ਜਾਏਗਾ, ਇਹ ਵੀ ਵੱਡਾ ਸਵਾਲ। ਕੇਂਦਰ ਵੱਲੋਂ ਚਿੱਠੀ ਪੱਤਰ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਾ ਚਾਹੀਦਾ ਸੀ ਕਿ ਅਸੀਂ ਤੁਹਾਡੇ ਲਈ ਸਹਿਯੋਗ ਕਰਨ ਲਈ ਤਿਆਰ ਹਾਂ। ਐਡੇ ਵੱਡੇ ਧਾਰਮਿਕ ਤੇ ਪਵਿੱਤਰ ਦਿਹਾੜੇ ਆ ਰਹੇ ਆ, ਦੋਨਾਂ ਸਰਕਾਰਾਂ ਨੂੰ, ਚਾਹੇ ਕੇਂਦਰ ਸਰਕਾਰ ਹੈ ਜਾਂ ਪੰਜਾਬ ਸਰਕਾਰ ਹੈ, ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ। ਵੱਡੇ ਦਿਹਾੜੇ ਹੈ,
ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਸ਼੍ਰੀ ਪਟਨਾ ਸਾਹਿਬ ਦਾ ਵਿਵਾਦ ਚੱਲ ਰਿਹਾ ਸੀ, ਜੋ ਅੱਜ ਖਤਮ ਹੋ ਗਿਆ।
ਇੱਕ ਚੰਗਾ ਫੈਸਲਾ ਹੈ ਗੁਰੂ ਸਾਹਿਬਾਨ ਦੇ ਐਡੇ ਸ਼ਤਾਬਦੀਆਂ ਦੇ ਦਿਹਾੜੇ ਤੇ ਜਦੋਂ ਪਟਨਾ ਸਾਹਿਬ ਤੇ ਅਕਾਲ ਤਖ਼ਤ ਦੇ ਜਥੇਦਾਰ ਵੱਲੋਂ ਸਾਂਝੇ ਤੌਰ ਤੇ ਇੱਕ ਸੁਨੇਹਾ ਜਾਏ ਕਿ ਸਿੱਖ ਪੰਥ ਇੱਕ ਪਲੇਟਫਾਰਮ ਤੇ ਆ ਕੇ ਵੱਡੇ ਦਿਹਾੜੇ ਮਨਾਏ। ਅੱਜ ਹੁਣ ਜਿਸ ਕਦਰ congress ਵੱਲੋਂ ਉੱਥੇ ਡੈਮੋਨਸਟ੍ਰੇਸ਼ਨ ਕੀਤਾ ਗਿਆ, ਆਉਣ ਵਾਲੇ ਦਿਨਾਂ ਦੇ ਅੰਦਰ ਵੀ ਲੱਗਦਾ ਕਿ ਇਹੋ ਜਿਹੇ ਮੁਜ਼ਾਹਰੇ ਤੇ ਰੋਸ ਪ੍ਰਗਟਾਵੇ ਬਾਕੀ ਵਿਰੋਧੀ ਧਿਰਾਂ ਵੱਲੋਂ ਵੀ ਕੀਤੇ ਜਾਣ ਦੀ ਪ੍ਰੋਗਰਾਮ ਉਲੀਕੇ ਜਾ ਰਿਹਾ। ਸਰਕਾਰ ਨੇ ਸਖਤੀ ਨਾਲ ਇਹ ਗੱਲ ਕਹਿ ਦਿੱਤੀ ਹੈ ਕਿ ਜਿਹੜੇ ਕਿਸਾਨਾਂ ਨੇ ਵੀ ਸਬਸਿਡੀ ਦੇ ਮਸ਼ੀਨਾਂ ਲੈ ਕੇ ਸਸਤੇ ਭਾਅ ਤੇ ਵੇਚਤੀਆਂ, ਡੀਲਰਾਂ ਨੂੰ ਦੇਤੀਆਂ ਜਾਂ ਕਿਸੇ ਹੋਰ ਸੂਬੇ ਦੇ ਲੋਕਾਂ ਨੂੰ ਦੇਤੀਆਂ, ਵਿਆਜ ਸਮੇਤ ਕਹਿੰਦੇ ਵਸੂਲੀ ਕਰੀ ਜਾਏਗੀ। ਇਹ ਤਾਂ ਕਿਸਾਨੀ ਨਾਲ ਵੀ ਧੋਖਾ ਹੈ ਤੇ ਪੰਜਾਬ ਨਾਲ ਵੀ ਧੋਖਾ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਆਪਾਂ ਹਾਜ਼ਰ ਹਾਂ ਤੁਹਾਡੇ ਸੱਦੇ ਤੇ। ਲਓ ਸਵਾਲ।
ਜੀ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਬੇਅਦਬੀ ਦੇ ਮੁੱਦੇ ਨੂੰ ਲੈ ਕੇ, ਜਿੱਥੇ ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਵਾਪਰੀਆਂ ਤੇ ਸਿੱਖ ਕੌਮ ਦੇ ਵਿੱਚ ਇੱਕ ਨਿਰਾਸ਼ਾ ਪੈਦਾ ਹੋ ਗਈ ਸੀ ਤੇ ਸਰਕਾਰ ਤੋਂ ਮੰਗ ਕਰ ਰਹੇ ਸੀ ਕੋਈ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਜੋ ਇਹ ਬੇਅਦਬੀਆਂ ਰੁਕ ਸਕਣ। ਤੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਅੱਜ ਪਹਿਲਾਂ ਕੈਬਨਿਟ ਦੀ ਮੀਟਿੰਗ ਹੁੰਦੀ ਹੈ ਮਾਨ ਸਰਕਾਰ ਦੀ, ਫਿਰ ਮਤਾ ਲਿਆਂਦਾ ਜਾਂਦਾ ਤੇ ਉਸ ਤੇ ਚਰਚਾ ਕੀਤੀ ਜਾਏਗੀ ਤੇ ਕੱਲ ਬਹਿਸ ਹੋਵੇਗੀ ਜੀ।
ਬਿਲਕੁਲ, ਪੰਜਾਬ ਦੇ ਲਈ ਵੱਡਾ ਤੇ ਅਹਿਮ ਮਾਮਲਾ ਹੈ। ਧਾਰਮਿਕ ਜਿਹੜੇ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਦੇ ਮੁੱਦੇ ਤੇ ਆਪਾਂ 2025 ਦੀ ਗੱਲ ਕਰਦੇ ਹਾਂ, ਉਹਦੇ ਲਈ ਜਿਹੜਾ ਬਿੱਲ ਲਿਆਂਦਾ ਗਿਆ ਔਰ ਬਿੱਲ ਦੀ ਅਹਿਮੀਅਤ ਦਾ ਅੰਦਾਜ਼ਾ ਇੱਥੋਂ ਲਾਓ ਕਿ ਮੁੱਖ ਮੰਤਰੀ ਵੱਲੋਂ ਪੇਸ਼ ਕੀਤਾ ਗਿਆ, ਭਗਵੰਤ ਸਿੰਘ ਮਾਨ ਹੋਣਾਂ ਵੱਲੋਂ।
ਜੀ।
ਬੇਸ਼ੱਕ ਉਹ ਗ੍ਰਹਿ ਮੰਤਰੀ ਨੇ, ਗ੍ਰਹਿ ਮੰਤਰੀ ਵਜੋਂ ਉਹਨਾਂ ਨੇ ਪੇਸ਼ ਕੀਤਾ, ਪਰ ਦੋਨੇ ਰੁਤਬੇ ਉਹਨਾਂ ਕੋਲੇ, ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਦਾ। ਸੋ ਬਿੱਲ ਦੀ ਅਹਿਮੀਅਤ ਦਾ ਅੰਦਾਜ਼ਾ ਕਿ ਸਦਨ ਦੇ ਨੇਤਾ ਵੱਲੋਂ ਇਹ ਬਿੱਲ ਸਦਨ 'ਚ ਲਿਆਂਦਾ ਗਿਆ। ਪਿਛਲੇ ਕਈ ਦਿਨਾਂ ਤੋਂ ਆਪਾਂ ਜਾਣਦੇ ਹਾਂ ਕਿ ਲਗਾਤਾਰ ਮੀਡੀਆ ਦੇ ਅੰਦਰ, ਧਾਰਮਿਕ ਹਲਕਿਆਂ ਦੇ ਅੰਦਰ, ਪੋਲੀਟੀਕਲ ਸਰਕਲ 'ਚ ਇਸ ਗੱਲ ਦੀ ਵੱਡੀ ਚਰਚਾ ਰਹੀ ਹੈ ਕਿ ਧਾਰਮਿਕ ਬੇਅਦਬੀਆਂ ਦੇ ਮੁੱਦੇ ਤੇ ਸਖਤ ਕਾਨੂੰਨ ਬਣਾਏ ਜਾਣ ਦੀ ਲੋੜ ਹੈ। ਵੱਖ-ਵੱਖ ਜਥੇਬੰਦੀਆਂ, ਇੱਥੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰਿਆਂ ਵੱਲੋਂ ਕਿਹਾ ਗਿਆ ਕਿ ਸਖਤ ਕਾਨੂੰਨ ਬਣਾਏ ਜਾਣ। ਕਿਸੇ ਨੇ ਇਹ ਨਹੀਂ ਕਿਹਾ ਕਿ ਕਾਨੂੰਨ ਨਾ ਬਣਾਇਆ ਜਾਏ। ਸਭ ਦੀ ਗੱਲ ਇੱਕੋ ਹੀ ਰਹੀ ਹੈ ਕਿ ਸਖਤ ਕਾਨੂੰਨ ਆਉਣਾ ਚਾਹੀਦਾ। ਹੁਣ ਉਹ ਮੁੱਦਾ ਜਿਹੜਾ ਹੈਗਾ ਜਦੋਂ ਪੰਜਾਬ ਵਿਧਾਨ ਸਭਾ 'ਚ ਅੱਜ ਉਹਦੀ ਪਟਲ ਤੇ ਆਇਆ, ਤਾਂ ਉਸ ਤੋਂ ਆਉਣ ਤੋਂ ਬਾਅਦ ਜਿਹੜਾ ਪਹਿਲਾ ਪ੍ਰਤੀਕਰਮ ਵਿਰੋਧੀ ਧਿਰ ਦੇ ਆਗੂ ਵੱਲੋਂ ਆਇਆ, ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਕਿਹਾ ਕਿ ਜੀ ਸਮਾਂ ਘੱਟ ਹੈ, ਇਹਦੇ ਲਈ ਸਾਨੂੰ ਵਿਚਾਰਨ ਦੀ ਲੋੜ ਹੈ, ਸੈਂਸਿਟਿਵ ਮੁੱਦਾ ਹੈ, ਆਪਾਂ ਅੱਜ ਦੀ ਬਜਾਏ ਕੱਲ੍ਹ ਨੂੰ ਸਦਨ 'ਚ ਇਸ ਮੁੱਦੇ ਤੇ ਬਹਿਸ ਹੋ ਸਕਦੀ ਹੈ ਤੇ ਆਪਾਂ ਜ਼ਰੂਰ ਕਰੀਏ, ਪਰ ਕੱਲ੍ਹ ਦਾ ਦਿਨ ਰੱਖੀਏ। ਸਾਨੂੰ ਹੁਣੇ ਕੁਝ ਮਿੰਟ ਪਹਿਲਾਂ ਹੀ ਕਦੇ ਜਿਹੜਾ ਹੈਗਾ ਬਿੱਲ ਦਾ ਖਰੜਾ ਦਿੱਤਾ ਗਿਆ, ਸਮਾਂ ਚਾਹੀਦਾ। ਖੈਰ, ਇਹਦੇ ਜਵਾਬ 'ਚ ਮੁੱਖ ਮੰਤਰੀ ਭਗਵੰਤ ਮਾਨ ਬੋਲੇ, ਕਹਿੰਦੇ ਦੇਖੋ, ਵਿਰੋਧੀ ਧਿਰ ਦੇ ਨੇਤਾ ਨੂੰ ਬੇਅਦਬੀਆਂ ਦੇ ਮੁੱਦੇ ਤੇ ਬੋਲਣ ਲਈ ਸਮਾਂ ਚਾਹੀਦਾ ਹੈ। 2015 ਦਾ ਇਹ ਮੰਦਭਾਗਾ ਵਰਤਾਰਾ ਵਾਪਰਿਆ ਹੋਇਆ, ਉਦੋਂ ਤੋਂ ਲੈ ਕੇ ਅੱਜ ਹੁਣ ਆਪਾਂ 25 'ਚ ਗੱਲ ਕਰ ਰਹੇ ਹਾਂ। ਅਜੇ ਵੀ ਕਹਿੰਦੇ ਵਿਰੋਧੀ ਧਿਰ ਦੇ ਪਤਾ ਨਹੀਂ ਕੀ ਗੱਲ ਕਰਨੀ ਇਹਨਾਂ ਨੇ, ਕੀ ਨਹੀਂ ਗੱਲ ਕਰਨੀ। ਕਹਿੰਦੇ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਵਿਰੋਧੀ ਧਿਰ ਦੀ ਕਿੰਨੀ ਕੁ ਗੰਭੀਰਤਾ ਜਾਂ ਸੰਜੀਦਗੀ ਹੈ ਇਹਨਾਂ ਮੁੱਦਿਆਂ ਤੇ ਗੱਲ ਕਰਨ ਲਈ। ਇਸ ਤੋਂ ਬਾਅਦ ਦੇ ਵਿੱਚ ਸਦਨ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਕਿਉਂਕਿ ਸਦਨ ਦੇ ਕੰਮ ਚਲਾਉਣ ਲਈ ਤਾਂ ਆਗੂ ਸਪੀਕਰ ਹੀ ਹੁੰਦੇ ਆ, ਸਪੀਕਰ ਨੇ 15 ਮਿੰਟ ਲਈ ਸਦਨ ਜਿਹੜਾ ਹੈਗਾ ਮੁਲਤਵੀ ਕੀਤਾ, ਫਿਰ ਵਿਚਾਰ ਵਟਾਂਦਰਾ ਕੀਤਾ ਤੇ ਉਸ ਤੋਂ ਬਾਅਦ ਜਦੋਂ ਦੁਬਾਰਾ ਮੀਟਿੰਗ ਹੋਈ ਤਾਂ ਉਸਦੇ ਸਦਨ 'ਚ ਆਏ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਵਿਰੋਧੀ ਧਿਰ ਦੇ ਆਗੂ ਵੱਲੋਂ ਇਸ ਗੱਲ ਤੇ ਸਹਿਮਤੀ ਦਿੱਤੀ ਕਿ ਜੀ ਠੀਕ ਹੈ, ਕੱਲ੍ਹ ਜਿਹੜਾ ਕਿ ਇਸ ਬਿੱਲ ਤੇ ਚਰਚਾ ਹੋ ਸਕਦੀ ਹੈ, ਕੱਲ੍ਹ ਆਪਾਂ ਮਿਲਦੇ ਹਾਂ ਇਸ ਮੁੱਦੇ ਨੂੰ ਲੈ ਕੇ। ਤੇ ਸਪੀਕਰ ਨੇ ਉਸ ਤੋਂ ਬਾਅਦ ਜਿਹੜਾ ਸਦਨ ਕੱਲ੍ਹ ਲਈ ਉਠਾ ਦਿੱਤਾ। ਹੁਣ ਇਹ ਵੱਡਾ ਤੇ ਅਹਿਮ ਮੁੱਦਾ ਕੱਲ੍ਹ ਜਿਹੜਾ ਹੈਗਾ ਸਦਨ ਦੀ ਪਟਲ ਤੇ ਆਏਗਾ ਬਹਿਸ ਦੇ ਲਈ। ਸਭ ਤੋਂ ਵੱਡੀ ਤੇ ਅਹਿਮ ਗੱਲ ਇਹਦੇ 'ਚ ਇਹ ਵੀ ਹੈ ਕਿ ਇਹ ਮੁੱਦਾ ਅਜਿਹਾ ਮੁੱਦਾ ਹੈ ਜਿਹੜਾ 2015 ਤੋਂ ਲੈ ਕੇ ਹੁਣ ਤੱਕ ਕਿੰਨੀਆਂ ਸਰਕਾਰਾਂ ਬਦਲ ਗਈਆਂ। ਸ਼੍ਰੋਮਣੀ akalidal, ਭਾਰਤੀ ਜਨਤਾ ਪਾਰਟੀ, ਜਿਨ੍ਹਾਂ ਦੇ ਚੱਲਦਿਆਂ ਇਹ ਵਰਤਾਰਾ ਵਾਪਰਿਆ, ਵੱਡੇ ਐਲੀਗੇਸ਼ਨ ਲੱਗੇ, ਪੰਜਾਬੀ ਕੀ ਕਰ ਸਕਦੇ ਸੀ? ਉਹਨਾਂ ਨੇ akalidal ਤੇ ਭਾਰਤੀ ਜਨਤਾ ਪਾਰਟੀ ਨੂੰ ਸੱਤਾ ਤੋਂ ਬਾਹਰ ਕਰਤਾ, ਲਾਂਭੇ ਕਰ ਦਿੱਤੇ, ਅੱਜ ਤੱਕ ਬਾਹਰ ਹੀ ਬੈਠੇ ਹੈ। ਉਸ ਤੋਂ ਬਾਅਦ ਆਏ congress, ਕੈਪਟਨ ਅਮਰਿੰਦਰ ਸਿੰਘ। ਕੈਪਟਨ ਅਮਰਿੰਦਰ ਸਿੰਘ ਨੇ ਵੱਡੇ ਵਾਅਦੇ ਕੀਤੇ, ਬੇਅਦਬੀ ਦੇ ਮੁੱਦੇ ਤੇ ਗੱਲ ਕੀਤੀ ਕਿ ਮੈਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗਾ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ। ਈਵਨ ਇਸੇ ਪੰਜਾਬ ਵਿਧਾਨ ਸਭਾ 'ਚ ਬਿੱਲ ਵੀ ਲਿਆਂਦਾ ਗਿਆ, ਉਹ ਬਿੱਲ ਕਿਸੇ ਸਿਰੇ ਨਹੀਂ ਲੱਗਿਆ, ਅੱਜ ਤੱਕ ਵੀ ਸ਼ਾਇਦ ਰਾਸ਼ਟਰਪਤੀ ਕੋਲੇ ਪ੍ਰਵਾਨਗੀ ਲਈ ਪਿਆ, ਕੋਈ ਚਾਰਾਜੋਈ ਨਹੀਂ ਹੋਈ। ਹੁਣ ਕੈਪਟਨ ਅਮਰਿੰਦਰ ਤਾਂ ਪਾਰਟੀ ਛੱਡ ਕੇ ਜਿਹੜੇ ਚਲੇ ਗਏ ਭਾਜਪਾ 'ਚ, ਪਰ ਬਿੱਲ ਦਾ ਕੀ ਬਣਿਆ, ਸਰਕਾਰ ਹੀ ਬਦਲ ਗਈ। ਸੋ ਚਰਨ ਸਿੰਘ ਚੰਨੀ ਮੁੱਖ ਮੰਤਰੀ ਰਹੇ, ਕੈਪਟਨ ਅਮਰਿੰਦਰ ਰਹੇ, congress, ਉਹਨਾਂ ਦੇ ਸਮੇਂ ਚੱਲਦਿਆਂ ਕੁਝ ਨਹੀਂ ਹੋ ਸਕਿਆ। ਤਾਂ ਹੁਣ ਜਿਹੜੀ ਸਰਕਾਰ ਬਣੀ ਹੈ, ਇਹਨਾਂ ਵੱਲੋਂ ਵੱਡਾ ਵਾਅਦਾ ਕੀਤਾ ਗਿਆ ਕਿ ਬੇਅਦਬੀ ਦੇ ਮੁੱਦੇ ਤੇ ਅਸੀਂ ਦੋਸ਼ੀਆਂ ਨੂੰ ਸਜ਼ਾਵਾਂ ਦਿਆਂਗੇ। ਹੁਣ ਇੱਕ ਵੱਡਾ ਇਮਤਿਹਾਨ ਹੈ ਸਦਨ ਦੇ ਅੰਦਰ, ਜਦੋਂ ਇਹ ਕੱਲ੍ਹ ਬਿੱਲ ਪੇਸ਼ ਹੋਏਗਾ ਤੇ ਬਹਿਸ ਹੋਏਗੀ, ਪ੍ਰਵਾਨਗੀ ਹੋਏਗੀ। ਇਹ ਤਾਂ ਲਾਜ਼ਮੀ ਹੈ ਕਿ ਸਾਰੀਆਂ ਧਿਰਾਂ ਸਹਿਮਤੀ ਦੇਣਗੀਆਂ, ਆਪਣਾ ਆਪਣਾ ਨਜ਼ਰੀਆ ਜ਼ਰੂਰ ਹੁੰਦਾ ਸਾਰਿਆਂ ਦਾ, ਪਰ ਇਹ ਨਹੀਂ ਕੋਈ ਕਹਿ ਸਕਦਾ ਕਿ ਜੀ ਅਸੀਂ ਬੇਅਦਬੀ ਦੇ ਮੁੱਦੇ ਤੇ ਵੱਖਰੀ ਰਾਏ ਰੱਖਦੇ ਹਾਂ ਕਿ ਪ੍ਰਵਾਨਗੀ ਨਾ ਦਿੱਤੀ ਜਾਏ। ਸੋ ਇਹਦੇ ਬਾਵਜੂਦ ਵੀ ਇੱਕ ਵੱਡਾ ਪੰਜਾਬੀਆਂ ਦੇ ਮਨ 'ਚ ਜਿਹੜਾ ਸਵਾਲ ਹੈ, ਜਿਹਦਾ ਮੈਂ ਜ਼ਿਕਰ ਬੀਇੰਗ ਜਰਨਲਿਸਟ ਕਰਨਾ ਚਾਹਾਂਗਾ ਕਿ ਕੀ ਪੰਜਾਬ ਵਿਧਾਨ ਸਭਾ 'ਚ ਬਿੱਲ ਪਾਸ ਹੋਣ ਤੋਂ ਬਾਅਦ ਬੇਅਦਬੀ ਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾਵਾਂ ਮਿਲ ਜਾਣਗੀਆਂ? ਮੁੱਖ ਮੰਤਰੀ ਭਗਵੰਤ ਮਾਨ ਦੀ ਚਾਰਾਜੋਈ ਠੀਕ ਹੈ ਕਿ ਸਦਨ 'ਚ ਬਿੱਲ ਲਿਆਂਦਾ ਜਾ ਰਿਹਾ ਹੈ, ਇਹ ਬਿੱਲ ਅੱਗੇ ਪਾਸ ਹੋਣ ਤੋਂ ਬਾਅਦ ਵੀ ਰਾਜਪਾਲ ਕੋਲੇ ਜਾਏਗਾ, ਰਾਜਪਾਲ ਸਹੀ ਪਾਉਣਗੇ ਨਹੀਂ ਪਾਉਣਗੇ, ਵੱਡਾ ਸਵਾਲੀਆ ਨਿਸ਼ਾਨ। ਕੀ ਫਿਰ ਰਾਜਪਾਲ ਪ੍ਰਵਾਨਗੀ ਦੇਣਗੇ ਜਾਂ ਅੱਗੇ ਜਿਹੜਾ ਹੈਗਾ ਰਾਸ਼ਟਰਪਤੀ ਕੋਲੇ ਜਾਏਗਾ, ਇਹ ਵੀ ਵੱਡਾ ਸਵਾਲ। ਸੋ ਕਈ ਪੜਾਅ ਇਸ ਬਿੱਲ ਦੇ, ਪਰ ਇਹਦੇ ਬਾਵਜੂਦ ਵੀ ਦੁਨੀਆ ਭਰ 'ਚ ਬੈਠੇ ਪੰਜਾਬੀ ਇਸ ਗੱਲ ਦੀ ਤਵੱਕੋ ਰੱਖਦੇ ਆ, ਉਮੀਦ ਰੱਖਦੇ ਆ ਕਿ ਸਾਰਿਆਂ ਦੇ ਮਨ ਹਿਰਦੇ ਵਲੂੰਧਰੇ ਗਏ ਆ ਬੇਅਦਬੀ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ। ਸਰਕਾਰਾਂ ਬਦਲਦੀਆਂ ਰਹੀਆਂ, ਵਾਅਦੇ ਹੁੰਦੇ ਰਹੇ, ਪਰ ਅੱਜ ਤੱਕ ਵੀ ਦੋਸ਼ੀ ਸਾਹਮਣੇ ਨਹੀਂ ਆਏ। ਕੀ ਕੇਂਦਰ ਸਰਕਾਰ ਹੈ, ਉਹਦੇ ਤੇ ਵੀ ਸਵਾਲ ਉੱਠਣੇ ਇਸ ਗੱਲ ਤੇ। ਦੇਖੋ, ਭਾਰਤੀ ਜਨਤਾ ਪਾਰਟੀ ਨੁਮਾਇੰਦਗੀ ਪੰਜਾਬ 'ਚ ਵੀ ਕਰਦੀ ਹੈ ਤੇ ਹੁਣ ਕਹਿੰਦੇ ਹੈ ਲਗਾਤਾਰ ਕਿ ਅਸੀਂ ਸੱਤਾ 'ਚ ਆਵਾਂਗੇ ਤਾਂ ਪੰਜਾਬ ਦੀ ਦਿਸ਼ਾ ਤੇ ਦਸ਼ਾ ਬਦਲਾਂਗੇ, ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਹੁਣ ਜੇ ਬਿੱਲ ਨੇਪਰੇ ਚੜ੍ਹੇਗਾ ਤਾਂ ਉਹਦੇ 'ਚ ਕੇਂਦਰ ਸਰਕਾਰ ਦਾ ਵੀ ਸਹਿਯੋਗ ਲਾਜ਼ਮੀ ਹੈ। ਰਾਸ਼ਟਰਪਤੀ ਕੋਲੇ ਜਾਏਗਾ, ਗ੍ਰਹਿ ਮੰਤਰਾਲਾ ਵੀ ਉਸ ਨੂੰ ਵਾਚ ਸਕਦਾ ਇਸ ਮਾਮਲੇ ਨੂੰ। ਸੋ ਸਾਰੀਆਂ ਧਿਰਾਂ ਦਾ ਇਮਤਿਹਾਨ ਹੈ। ਪੰਜਾਬੀ ਤਾਂ ਇਮਤਿਹਾਨ ਹੀ ਲੈਣਾ ਜਾਣਦੇ ਆ ਨਾ, ਜੋ ਭਾਣਾ ਵਾਪਰਿਆ ਉਹ ਤਾਂ ਸਾਰਿਆਂ ਦੇ ਸਾਹਮਣੇ ਹੈ।
ਕੀ ਇਹ ਬਿੱਲ ਸਦਨ 'ਚ ਪੇਸ਼ ਹੋਣ ਤੋਂ ਬਾਅਦ ਪ੍ਰਵਾਨ ਹੋਏਗਾ, ਬਿੱਲ ਦੀ ਸ਼ਕਲ ਅਖਤਿਆਰ ਕਰੇਗਾ, ਦੋਸ਼ੀਆਂ ਨੂੰ ਸਖਤ ਸਜ਼ਾਵਾਂ ਮਿਲਣਗੀਆਂ? ਇਹ ਕਿਹਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿ ਸਿੱਧੇ ਜਾਂ ਅਸਿੱਧੇ ਤੌਰ ਤੇ ਜਿਹੜੇ ਵੀ ਦੋਸ਼ੀ ਹੈ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣ ਦੇ ਲਈ ਬਿੱਲ ਲਿਆਂਦਾ ਜਾ ਰਿਹਾ। ਬਿਲਕੁਲ ਸਹੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਸਵਾਲ ਇਹ ਹੈ ਕਿ ਕੀ ਸਖਤ ਸਜ਼ਾਵਾਂ ਮਿਲਣਗੀਆਂ ਔਰ ਇਸ ਦਾਇਰੇ 'ਚ, ਸਖਤ ਸਜ਼ਾਵਾਂ ਦੇ ਦਾਇਰੇ 'ਚ ਕੇਵਲ ਬਿੱਲ ਆਉਣ ਦੇ ਨਾਲ ਜਿਹੜੀ ਜ਼ਿੰਮੇਵਾਰੀ ਪੂਰੀ ਨਹੀਂ ਹੁੰਦੀ। ਜ਼ਿੰਮੇਵਾਰੀ ਬਿੱਲ ਨੂੰ ਨੇਪਰੇ ਚਾੜ੍ਹਨ ਨਾਲ ਪੂਰੀ ਹੋਏਗੀ। ਉਹਦੇ ਪੰਜਾਬ ਸਰਕਾਰ ਨਾਲ ਰਾਜਪਾਲ, ਜਿੱਦਾਂ ਮੈਂ ਕਿਹਾ ਰਾਸ਼ਟਰਪਤੀ, ਕੇਂਦਰ ਸਰਕਾਰ, ਉਹਨਾਂ ਦੀ ਵੀ ਜ਼ਿੰਮੇਵਾਰੀ ਹੈ। ਪੰਜਾਬੀ ਜ਼ਰੂਰ ਨਜ਼ਰਾਂ ਟਿਕਾਈ ਬੈਠੇ ਹੈ ਕਿ ਕਿਹੋ ਜਿਹਾ ਵਰਤਾਰਾ ਵਿਰੋਧੀ ਧਿਰਾਂ ਦਾ ਜਾਂ ਹਾਕਮ ਧਿਰਾਂ ਦਾ ਰਹੇਗਾ ਸਾਡੇ ਮਾਮਲਿਆਂ 'ਚ। ਦੇਖਦੇ ਹਾਂ ਕੱਲ੍ਹ ਜਦੋਂ ਬਿੱਲ ਆਏਗਾ ਤਾਂ ਕੀ ਵਤੀਰਾ ਵਿਰੋਧੀ ਧਿਰ ਤੇ ਹਾਕਮ ਧਿਰ ਔਰ ਕਿਸ ਕਦਰ ਅੱਗੇ ਬਿੱਲ ਤੇ ਕਾਰਵਾਈ ਹੋ ਪਾਏਗੀ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹਦੇ ਚੱਲਦੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਆ ਰਿਹਾ। ਉਹਨਾਂ ਨੇ ਕਿਹਾ ਕਿ ਅਸੀਂ ਬੜੇ ਵੱਡੇ ਪੱਧਰ ਦੇ ਉੱਤੇ ਮਨਾਵਾਂਗੇ ਤੇ ਵੱਡੀ ਵੱਡੀ ਸ਼ਖਸੀਅਤਾਂ ਨੂੰ ਅਸੀਂ ਬੁਲਾਵਾਂਗੇ ਜੀ।
ਬਿਲਕੁਲ ਵੱਡਾ ਸਵਾਲ ਹੈ ਤੁਹਾਡਾ। ਦੇਖੋ, ਗੁਰੂ ਤੇਗ ਬਹਾਦਰ ਜੀ ਬਾਰੇ ਜਦੋਂ ਆਪਾਂ ਹਮੇਸ਼ਾ ਜ਼ਿਕਰ ਕਰਦੇ ਹੁੰਦੇ, ਕਿਹਾ ਜਾਂਦਾ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਸਾਰੇ ਮੁਲਕ ਨੂੰ ਬਚਾਉਣ ਵਾਲੇ ਗੁਰੂ ਤੇਗ ਬਹਾਦਰ, ਉਹਨਾਂ ਦੇ 350 ਸਾਲਾ ਸ਼ਹਾਦਤ ਦਿਹਾੜੇ ਦੀ ਆਪਾਂ ਗੱਲ ਕਰਦੇ ਹਾਂ।
ਜੀ,
ਤੇ ਜਦੋਂ 350 ਸਾਲਾ ਸ਼ਹਾਦਤ ਸ਼ਤਾਬਦੀ ਆ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਜ਼ਰੂਰ ਕੀਤਾ ਮਨਾਉਣ ਲਈ। ਚੰਗਾ ਇਹ ਹੁੰਦਾ ਕਿ ਕੇਂਦਰ ਸਰਕਾਰ ਵੀ ਸਿੱਧੇ ਤੌਰ ਤੇ ਹੁੰਗਾਰਾ ਭਰਦੀ ਐਸਜੀਪੀਸੀ ਨੂੰ ਕਿ ਇਹ ਤਾਂ ਸਾਰੇ ਮੁਲਕ ਦਾ ਮਾਮਲਾ ਹੈ। ਅਸੀਂ ਕਹਿੰਦੇ ਗੁਰੂ ਤੇਗ ਬਹਾਦਰ ਨੇ ਸਾਡੇ ਮੁਲਕ ਨੂੰ ਬਚਾਇਆ, ਉਸ ਤਸ਼ੱਦਦ ਦੇ ਦੌਰ ਦੇ ਵਿੱਚ ਉਹਨਾਂ ਨੇ ਕੁਰਬਾਨੀ ਦਿੱਤੀ ਤੇ ਅੱਜ ਅਸੀਂ ਮੁਲਕ ਨੂੰ ਇਸ ਕਦਰ ਦੇਖ ਰਹੇ ਹਾਂ। ਕੇਂਦਰ ਵੱਲੋਂ ਚਿੱਠੀ ਪੱਤਰ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਾ ਚਾਹੀਦਾ ਸੀ ਕਿ ਅਸੀਂ ਤੁਹਾਡੇ ਲਈ ਸਹਿਯੋਗ ਕਰਨ ਲਈ ਤਿਆਰ ਹਾਂ। ਇਸੇ ਤਰੀਕੇ ਨਾਲ ਪੰਜਾਬ ਸਰਕਾਰ ਦੀ ਆਪਾਂ ਗੱਲ ਕਰੀਏ, ਦੇਖੋ ਮੁੱਦਿਆਂ ਤੇ ਮਿਹਣੋ ਮਿਹਣੀ ਹੋਣੀ, ਵਿਰੋਧ ਹੋਣਾ, ਹਮਾਇਤ ਹੋਣਾ ਵੱਖਰੀ ਗੱਲ ਹੈ, ਪਰ ਜਦੋਂ ਆਪਾਂ ਗੱਲ ਕਰਦੇ ਹਾਂ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਤਾਬਦੀ ਦਿਹਾੜਾ ਔਰ ਇਸੇ ਤਰੀਕੇ ਨਾਲ ਜਿਹੜੇ ਬਾਕੀ ਜਿਹੜੇ ਸਿੰਘ ਸਾਹਿਬਾਨ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਦੀਆਂ ਸ਼ਤਾਬਦੀਆਂ ਤੇ ਗੁਰੂ ਗੋਬਿੰਦ ਸਿੰਘ ਜੀ ਦਾ 350 ਸਾਲਾ ਗੁਰਗੱਤਾ ਦਿਵਸ, ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ 'ਚ ਕੌਣ ਨਹੀਂ ਜਾਣਦਾ ਕਿ ਜੇ ਗੁਰੂ ਤੇਗ ਬਹਾਦਰ ਜੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਜਿਸ ਕਦਰ ਪਰਿਵਾਰ ਵਾਰਿਆ, ਆਪਾਂ ਪੰਥ ਦੀ ਗੱਲ ਕਰਦੇ ਹਾਂ, ਮੈਂ ਕਹਿੰਦਾ ਸਾਰੇ ਮੁਲਕ ਤੋਂ ਪਰਿਵਾਰ ਵਾਰਿਆ, ਮਾਨਵਤਾ ਲਈ ਵਾਰਿਆ, ਬਲਕਿ ਮੁਲਕ ਦੀ ਵੀ ਆਪਾਂ ਗੱਲ ਛੱਡੋ। ਐਡੇ ਵੱਡੇ ਧਾਰਮਿਕ ਤੇ ਪਵਿੱਤਰ ਦਿਹਾੜੇ ਆ ਰਹੇ ਆ, ਦੋਨਾਂ ਸਰਕਾਰਾਂ ਨੂੰ, ਚਾਹੇ ਕੇਂਦਰ ਸਰਕਾਰ ਹੈ ਜਾਂ ਪੰਜਾਬ ਸਰਕਾਰ ਹੈ, ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ। ਵੱਡੇ ਦਿਹਾੜੇ ਹੈ, ਇਹ ਵੱਡੇ ਦਿਹਾੜੇ ਪਾਰਟੀ ਪੱਧਰ ਤੋਂ ਲਕੀਰਾਂ ਜਿਹੜੀਆਂ ਖਿੱਚੀਆਂ ਹੋਈਆਂ, ਉਹਨਾਂ ਤੋਂ ਉੱਪਰ ਉੱਠ ਕੇ ਮਨਾਏ ਜਾਣ ਦੀ ਲੋੜ ਹੈ। ਫੇਰ ਹੀ ਅਸੀਂ ਸਮਝਦੇ ਹਾਂ ਕਿ ਮਾਨਵਤਾ ਦੇ ਤੌਰ ਤੇ ਅਸੀਂ ਸਤਿਕਾਰ ਕਰਦੇ ਹਾਂ। ਨਤਮਸਤਕ ਹੋਣਾ ਆਪਣੇ ਆਪ 'ਚ ਇੱਕ ਵੱਡੀ ਗੱਲ ਹੁੰਦੀ ਹੈ ਔਰ ਉਸ ਨੂੰ ਅਮਲੀ ਜਾਮਾ ਪਹਿਨਾਉਣਾ ਇੱਕ ਦੂਸਰਾ ਰੁਖ ਹੈ। ਜਦੋਂ ਆਪਾਂ ਐਸਜੀਪੀਸੀ ਦੀ ਗੱਲ ਕਰਦੇ ਹਾਂ, ਐਸਜੀਪੀਸੀ ਦੇਖੋ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ। ਮੈਂ ਅਕਸਰ ਬੀਇੰਗ ਏ ਜਰਨਲਿਸਟ ਕਹਿਣਾ ਹੁੰਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ। ਉਸ ਮਿੰਨੀ ਪਾਰਲੀਮੈਂਟ ਦੀ ਜਿਹੜੀ ਕਮੇਟੀ ਹੈ, ਪ੍ਰਧਾਨ ਹੈ ਜਿਹੜੇ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਅਗਵਾਈ 'ਚ ਅੱਜ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਹੋਈ, ਜਿਹਦੇ 'ਚ ਸ਼੍ਰੋਮਣੀ akalidal ਦੇ ਸਾਰੇ ਆਗੂ, sukhbirbadal, ਬਾਕੀ ਕੱਦਾਵਰ ਆਗੂ ਉਹਦੇ 'ਚ ਸ਼ਾਮਲ ਹੋਏ। ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਦਮਦਮੀ ਟਕਸਾਲ, ਦੂਜੀਆਂ ਧਾਰਮਿਕ ਸੰਸਥਾਵਾਂ, ਉਹਨਾਂ ਦੇ ਆਗੂਆਂ ਨੇ ਸ਼ਮੂਲੀਅਤ ਕੀਤੀ ਔਰ ਇਹ ਪ੍ਰੋਗਰਾਮ ਉਲੀਕੇ ਗਏ ਹੈ ਕਿ ਨਵੰਬਰ ਦੇ ਮਹੀਨੇ 'ਚ ਕਿਸ ਕਦਰ ਉਹਨਾਂ ਤਰੀਕਾਂ ਦੇ ਵਿੱਚ ਇਹ ਸ਼ਤਾਬਦੀ ਮਨਾਈ ਜਾਣੀ ਹੈ, ਕਿੱਦਾਂ ਇੱਕ ਜਿਹੜਾ ਹੈਗਾ ਕੀਰਤਨ ਜਥਾ ਚੱਲੇਗਾ ਅਸਾਮ ਤੋਂ, ਵੱਖ-ਵੱਖ ਥਾਵਾਂ ਤੋਂ, ਜਿਹੜੇ ਅਸਥਾਨ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੈ, ਉੱਥੋਂ ਦੀ ਲੰਘਦਾ ਹੋਇਆ ਅਨੰਦਪੁਰ ਸਾਹਿਬ ਪਹੁੰਚੇਗਾ ਤੇ ਅਨੰਦਪੁਰ ਸਾਹਿਬ ਆ ਕੇ ਉਹਦੀ ਸਮਾਪਤੀ ਹੋਏਗੀ। ਇੱਦਾਂ ਹੀ ਕਸ਼ਮੀਰ ਤੋਂ ਇੱਕ ਜਥਾ ਚੱਲੇਗਾ। ਬਹੁਤ ਸਾਰੇ ਪ੍ਰੋਗਰਾਮ ਉਲੀਕੇ ਗਏ ਹੈ। ਪ੍ਰਧਾਨ ਮੰਤਰੀ ਨੂੰ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਜਿਹੜਾ ਮੁੱਖ ਪ੍ਰੋਗਰਾਮ ਆ ਉਹਦੇ ਜ਼ਰੂਰ ਆਓ। ਰਾਸ਼ਟਰਪਤੀ ਨੂੰ ਬੇਨਤੀ ਕੀਤੀ ਗਈ ਹੈ ਕਿ ਆਓ। ਸਾਰੇ ਮੁਲਕ ਦੇ ਜਿੰਨੇ ਮੁੱਖ ਮੰਤਰੀ ਆ ਸੂਬਿਆਂ ਦੇ, ਸਾਰਿਆਂ ਨੂੰ ਬੜੀ ਹਲੀਮੀ ਨਾਲ ਬੇਨਤੀ ਕੀਤੀ ਗਈ ਹੈ ਐਸਜੀਪੀਸੀ ਵੱਲੋਂ ਕਿ ਸਾਰੇ ਆਪਣੇ ਆਪਣੇ ਸੂਬਿਆਂ ਦੇ ਅੰਦਰ ਜਿਹੜੀਆਂ ਵਿਧਾਨ ਸਭਾਵਾਂ ਹੈ, ਉਹਨਾਂ ਅੰਦਰ ਇੱਕ ਦਿਨ ਵਿਸ਼ੇਸ਼ ਤੌਰ ਤੇ ਗੁਰੂ ਤੇਗ ਬਹਾਦਰ ਜੀ ਨੂੰ ਤੇ ਉਹਨਾਂ ਦੀਆਂ ਸ਼ਹਾਦਤਾਂ ਨੂੰ ਸਮਰਪਿਤ ਜਿਹੜਾ ਹੈਗਾ ਦਿਨ ਜਿਹੜਾ ਮਨਾਇਆ ਜਾਵੇ, ਯਾਦ ਕੀਤਾ ਜਾਵੇ। ਇੱਦਾਂ ਹੀ ਪ੍ਰਧਾਨ ਮੰਤਰੀ ਨੂੰ ਬੇਨਤੀ ਕੀਤੀ ਗਈ ਹੈ, ਸਪੀਕਰ ਪਾਰਲੀਮੈਂਟ ਨੂੰ ਬੇਨਤੀ ਕੀਤੀ ਗਈ ਹੈ ਕਿ ਇੱਕ ਦਿਨ ਪਾਰਲੀਮੈਂਟ ਦੇ ਅੰਦਰ ਵੀ ਇੱਦਾਂ ਦਾ ਹੀ ਪ੍ਰੋਗਰਾਮ ਹੋਣਾ ਚਾਹੀਦਾ ਹੈ ਜਿਹੜਾ ਯਾਦਗਾਰ ਦੇ ਤੌਰ ਤੇ ਮਨਾਇਆ ਜਾਵੇ, ਕਿਉਂਕਿ ਇਹ ਕੇਵਲ ਸਿੱਖ ਭਾਈਚਾਰੇ ਦਾ ਨਹੀਂ ਹੈ, ਸਗੋਂ ਦੁਨਿਆਵੀ ਤੌਰ ਤੇ ਦੁਨੀਆ ਭਰ 'ਚ ਮਨਾਏ ਜਾਣ ਦਾ ਸੱਦਾ ਦਿੱਤਾ ਤੇ ਸਾਡੀ ਆਪਣੀ ਸਰਕਾਰ, ਸਾਡੀ ਆਪਣੀ ਪਾਰਲੀਮੈਂਟ, ਸਾਡੀਆਂ ਆਪਣੀਆਂ ਸਰਕਾਰਾਂ ਹੋਣ, ਉੱਥੇ ਤਾਂ ਮਨਾਏ ਜਾਣ ਦੀ ਤਵੱਕੋ ਕੀਤੀ ਜਾਂਦੀ ਹੈ। ਯੂਨੀਵਰਸਿਟੀਆਂ, ਵਿਦਵਾਨਾਂ, ਸਾਰਿਆਂ ਨੂੰ ਵੱਡੇ ਪੱਧਰ ਤੇ ਇਹ ਸਾਰੇ ਮਾਮਲੇ ਸ਼ਾਮਲ ਕੀਤਾ ਜਾ ਰਿਹਾ। ਬਾਹਰ ਵੀ ਸਿੱਖ ਭਾਈਚਾਰੇ ਨਾਲ ਜਿਹੜੇ ਵੱਖ-ਵੱਖ ਦੇਸ਼ਾਂ 'ਚ, ਕੈਨੇਡਾ, ਅਮਰੀਕਾ, ਇੰਗਲੈਂਡ ਆ, ਦੂਜੇ ਮੁਲਕਾਂ ਜਿੱਥੇ ਵੀ ਕੋਈ ਚੰਗੇ ਸਿੱਖ ਰੁਤਬੇ ਵਾਲੇ ਵਿਦਵਾਨ ਬੈਠੇ ਆ, ਪਾਰਲੀਮੈਂਟ ਮੈਂਬਰ ਬੈਠੇ ਆ, ਉਹਨਾਂ ਦੇ ਆਪਣੇ ਆਪਣੇ ਨਿਯਮਾਂ ਮੁਤਾਬਕ ਵਿਧਾਇਕ ਬੈਠੇ ਆ, ਉਹਨਾਂ ਸਾਰਿਆਂ ਨੂੰ ਵੀ ਸੱਦੇ ਦਿੱਤੇ ਜਾਏ ਕਿ ਆਓ, ਆ ਕੇ ਇਸ ਵੱਡਾ ਪ੍ਰੋਗਰਾਮ ਹੈ ਇਹਦੇ 'ਚ ਜੁਆਇਨ ਕਰੋ, ਸ਼ਾਮਲ ਹੋਵੋ। ਸੋ ਵੱਡਾ ਪ੍ਰੋਗਰਾਮ ਹੈ ਜਿਹੜਾ ਐਸਜੀਪੀਸੀ ਨੇ ਉਲੀਕਿਆ, ਜਿਹਦਾ ਅੱਜ ਖੁਲਾਸਾ ਕੀਤਾ ਧਾਮੀ ਜੀ ਨੇ। ਆਉਣ ਵਾਲੇ ਦਿਨਾਂ 'ਚ ਇਹਨੂੰ ਅਮਲੀ ਰੂਪ ਪਹਿਨਾਇਆ ਜਾਏਗਾ ਜੀ।
ਜੀ, ਸੋ ਨਾਲ ਹੀ ਗੱਲ ਕਰਾਂਗੇ ਜੀ, ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਸ਼੍ਰੀ ਪਟਨਾ ਸਾਹਿਬ ਦਾ ਵਿਵਾਦ ਚੱਲ ਰਿਹਾ ਸੀ, ਜੋ ਅੱਜ ਖਤਮ ਹੋ ਗਿਆ। ਕੁਲਦੀਪ ਸਿੰਘ ਗੜਗੱਜ, ਜੋ ਕਿ ਕਾਰਜਕਾਰੀ ਜਥੇਦਾਰ ਨੇ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਮਸਲੇ ਦਾ ਹੱਲ ਕਰ ਲਿਆ ਜੀ।
ਇੱਕ ਚੰਗੀ ਜਾਣਕਾਰੀ ਹੈ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਜਿੱਦਾਂ ਆਪਾਂ ਸ਼ਹਾਦਤਾਂ ਦੀ ਗੱਲ ਕੀਤੀ ਹੈ, ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਦਿਹਾੜੇ ਦੀ ਗੱਲ ਕੀਤੀ ਹੈ 350 ਸਾਲਾ, ਉਸ ਮੌਕੇ ਦੇ ਉੱਤੇ ਜਦੋਂ ਪਟਨਾ ਸਾਹਿਬ ਦੇ ਖਾਸ ਤੌਰ ਤੇ ਸਾਰਾ ਸੰਬੰਧ ਹੀ ਪਟਨਾ ਸਾਹਿਬ ਨਾਲ ਜੁੜਿਆ ਹੋਇਆ, ਜਿੰਨਾ ਆਪਾਂ ਸ਼ਤਾਬਦੀਆਂ ਦਾ ਜ਼ਿਕਰ ਕਰ ਰਹੇ ਹਾਂ, ਤੇ ਪਟਨਾ ਸਾਹਿਬ ਦੀ ਜਿਹੜੀ ਹੈਗੀ ਹੈ ਉੱਥੋਂ ਦੀਆਂ ਸੰਸਥਾਵਾਂ ਤੇ ਇੱਧਰ ਅਕਾਲ ਤਖ਼ਤ ਸਾਹਿਬ ਆਪਸ ਵਿੱਚ ਜਿਹੜਾ ਟਕਰਾਅ ਹੈ ਉਹ ਕਿਸੇ ਤਰੀਕੇ ਨਾਲ ਵੀ ਸ਼ੋਭਾ ਦਾ ਕੀ ਦੇਣਾ, ਬਲਕਿ ਪੀੜਾ ਦੇਣ ਵਾਲੀ ਗੱਲ ਸੀ। ਹੁਣ ਜਿਹੜਾ ਕਾਰਜਕਾਰੀ ਜਥੇਦਾਰ ਨੇ ਸਾਡੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਵੀ ਪਟਨਾ ਸਾਹਿਬ ਦੀ ਜਿਹੜੀ ਕਮੇਟੀ ਹੈ ਉਹਨਾਂ ਨੇ akalidal ਦੇ ਪ੍ਰਧਾਨ ਸੁਖਬੀਰ ਬਾਦਲ, ਇਹਦੇ ਗੜਗੱਜ ਸਾਹਿਬ ਦੇ ਖਿਲਾਫ ਜਾਂ ਦੂਜੇ ਸਿੰਘ ਸਾਹਿਬਾਂ ਦੇ ਖਿਲਾਫ ਜਿਹੜੇ ਕੋਈ ਮਤੇ ਕੀਤੇ ਸੀ, ਫੈਸਲੇ ਲਏ ਸੀ, ਉਹ ਫੈਸਲੇ ਤਾਂ ਵਾਪਸ ਲੈ ਹੀ ਲਏ ਹੈ ਤੇ ਨਾਲ ਉਹਨਾਂ ਨੇ ਕਿਹਾ ਕਿ ਇਸ ਦੇ ਜਵਾਬ ਦੇ ਵਿੱਚ ਜੋ ਕੁਝ ਅਸੀਂ ਕੀਤਾ, ਜੋ ਸੇਵਾ ਸਾਨੂੰ ਲਾਈ ਜਾਏਗੀ ਉਹ ਸੇਵਾ ਵੀ ਅਸੀਂ ਨਿਭਾਵਾਂਗੇ। ਕਿ ਚੰਗਾ ਫੈਸਲਾ ਹੈ ਗੁਰੂ ਸਾਹਿਬਾਨ ਦੇ ਐਡੇ ਸ਼ਤਾਬਦੀਆਂ ਦੇ ਦਿਹਾੜੇ ਤੇ ਜਦੋਂ ਪਟਨਾ ਸਾਹਿਬ ਤੇ ਅਕਾਲ ਤਖ਼ਤ ਦੇ ਜਥੇਦਾਰ ਵੱਲੋਂ ਸਾਂਝੇ ਤੌਰ ਤੇ ਇੱਕ ਸੁਨੇਹਾ ਜਾਏ ਕਿ ਸਿੱਖ ਪੰਥ ਇੱਕ ਪਲੇਟਫਾਰਮ ਤੇ ਆ ਕੇ ਵੱਡੇ ਦਿਹਾੜੇ ਮਨਾਏਗਾ। ਸੋ ਚੰਗੀ ਜਾਣਕਾਰੀ ਹੈ, ਇੱਕ ਸੰਕਟ ਤੋਂ ਬਾਹਰ ਆਉਂਦਾ ਨਜ਼ਰ ਆ ਰਿਹਾ ਸਿੱਖ ਭਾਈਚਾਰਾ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, congress ਦੇ ਪ੍ਰਧਾਨ ਨੇ ਜੀ ਪੰਜਾਬ ਦੇ ਅਮਰਿੰਦਰ ਸਿੰਘ rajawarring ਵੱਲੋਂ ਅੱਜ ਇੱਕ ਲੁਧਿਆਣਾ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਗਿਆ। ਉਸ ਪ੍ਰਦਰਸ਼ਨ ਦੇ ਵਿੱਚ ਸਰਕਾਰ ਦੇ ਖਿਲਾਫ ਕਾਂਗਰਸੀਆਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਤੇ ਲੈਂਡ ਪੂਲਿੰਗ ਜੋ ਨੀਤੀ ਆ ਉਹਦਾ ਵਿਰੋਧ ਕੀਤਾ ਗਿਆ ਜੀ। rajawarring ਦਾ ਕਹਿਣਾ ਸੀ ਕਿਸੇ ਵੀ ਹਾਲ ਦੇ ਵਿੱਚ ਇਹ ਨੀਤੀ ਲਾਗੂ ਨਹੀਂ ਹੋਣ ਦੇਵਾਂਗੇ ਜੀ।
ਬਿਲਕੁਲ, congress ਨੇ ਲੁਧਿਆਣਾ 'ਚ ਚੰਗਾ ਪ੍ਰਦਰਸ਼ਨ ਕੀਤਾ ਹੈ ਔਰ ਮੁੱਦਾ ਜਿਹੜਾ ਹੈਗਾ ਉਹ ਇੱਕੋ ਹੀ ਮੁੱਦਾ ਹੈ ਕਿ ਲੈਂਡ ਪੂਲਿੰਗ ਦੀ ਜਿਹੜੀ ਨੀਤੀ ਹੈ ਉਹ ਕਹਿੰਦੇ ਧੱਕੇ ਨਾਲ ਲਾਗੂ ਕੀਤੀ ਜਾ ਰਹੀ ਹੈ, ਕਿਸਾਨਾਂ ਤੋਂ ਜ਼ਬਰੀ ਜ਼ਮੀਨਾਂ ਲਈਆਂ ਜਾ ਰਹੀਆਂ, ਅਸੀਂ ਕਹਿੰਦੇ ਇਹ ਕੰਮ ਹੋਣ ਨਹੀਂ ਦਿਆਂਗੇ। ਹੁਣ ਦੂਜੇ ਪਾਸੇ ਆਪਾਂ ਸਰਕਾਰ ਦੀ ਗੱਲ ਕਰੀਏ, ਮੁੱਖ ਮੰਤਰੀ ਭਗਵੰਤ ਮਾਨ ਹੈ, ਉਹ ਕਹਿੰਦੇ ਜੀ ਰਾਜਸੀ ਤੌਰ ਤੇ ਸਾਰੀ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਅਸੀਂ ਕਿਸਾਨਾਂ ਦੀ ਸਹਿਮਤੀ ਦੇ ਨਾਲ ਨੀਤੀ ਬਣਾ ਰਹੇ ਹਾਂ, ਜਿਹੜਾ ਕਿਸਾਨ ਜਿਹੜਾ ਲੈਂਡ ਪੂਲਿੰਗ ਸਕੀਮ ਜੁਆਇਨ ਕਰਨਾ ਚਾਹੇਗਾ ਉਹ ਕਰੇਗਾ, ਜਿਹੜਾ ਨਹੀਂ ਕਰਨਾ ਚਾਹੇਗਾ ਨਹੀਂ ਕਰ ਸਕਦਾ, ਇੱਦਾਂ ਦੀ ਕੋਈ ਜ਼ਬਰਦਸਤੀ ਕੋਈ ਗੱਲ ਨਹੀਂ। ਉਹ ਕਹਿੰਦੇ ਕਿਸਾਨ ਕਿਉਂਕਿ ਖੇਤੀ ਦੇ ਵਿੱਚੋਂ ਬਹੁਤ ਘੱਟ ਮੁਨਾਫੇ ਵਾਲਾ ਧੰਦਾ ਰਹਿ ਗਿਆ, ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਖੇਤੀ ਚੋਂ ਮੋੜਾ ਦੇ ਕੇ ਹੋਰ ਕਿੱਤਿਆਂ ਵੱਲ ਵੀ ਲਿਆਇਆ ਜਾਵੇ, ਕਿਸਾਨਾਂ ਦੇ ਵਿਕਾਸ ਲਈ, ਪੰਜਾਬ ਦੇ ਵਿਕਾਸ ਲਈ ਇਹ ਸਕੀਮ ਲਿਆਂਦੀ ਹੈ। ਪਰ ਵਿਰੋਧੀ ਧਿਰਾਂ ਇਹਦੇ 'ਚ ਲਗਾਤਾਰ ਟਕਰਾਅ 'ਚ ਨਜ਼ਰ ਆ ਰਹੀਆਂ। ਅੱਜ ਹੁਣ ਜਿਸ ਕਦਰ congress ਵੱਲੋਂ ਉੱਥੇ ਡੈਮੋਨਸਟ੍ਰੇਸ਼ਨ ਕੀਤਾ ਗਿਆ, ਆਉਣ ਵਾਲੇ ਦਿਨਾਂ ਦੇ ਅੰਦਰ ਵੀ ਲੱਗਦਾ ਹੈ ਕਿ ਇਹੋ ਜਿਹੇ ਮੁਜ਼ਾਹਰੇ ਤੇ ਰੋਸ ਪ੍ਰਗਟਾਵੇ ਬਾਕੀ ਵਿਰੋਧੀ ਧਿਰਾਂ ਵੱਲੋਂ ਵੀ ਕੀਤੇ ਜਾਣ ਦੀ ਪ੍ਰੋਗਰਾਮ ਲਿਖੇ ਜਾ ਰਿਹਾ, ਉਮੀਦ ਵੀ ਕੀਤੀ ਜਾ ਰਹੀ ਹੈ ਕਿ ਇੱਦਾਂ ਦੇ ਪ੍ਰੋਗਰਾਮ ਆਉਣ ਵਾਲੇ ਦਿਨਾਂ 'ਚ ਹੋਣਗੇ। ਆਪਾਂ ਇਹਦੇ ਨਾਲ ਗੱਲ ਜ਼ਰੂਰ ਹੋਰ ਜੋੜ ਕੇ ਕਹਿਣੀ ਚਾਹਾਂਗੇ ਕਿ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ partapbajwa, ਜਦੋਂ ਆਪਾਂ ਉਹਨਾਂ ਦਾ ਜ਼ਿਕਰ ਕਰ ਰਹੇ ਹਾਂ ਇਸ ਮੁੱਦੇ ਤੇ, ਤਾਂ ਉਹਨਾਂ ਨੇ ਵੀ ਅੱਜ ਮੀਡੀਆ ਨੂੰ ਸੰਬੋਧਨ ਕਰਦਿਆਂ ਇਹ ਗੱਲ ਕਹੀ ਹੈ ਕਿ ਵਿਧਾਨ ਸਭਾ ਦੇ ਅੰਦਰ ਅਸੀਂ ਲੈਂਡ ਪੂਲਿੰਗ ਨੀਤੀ ਦੇ ਉੱਤੇ ਗੱਲ ਕਰਨੀ ਚਾਹੁੰਦੇ, ਸਰਕਾਰ ਨੇ ਸਾਨੂੰ ਸਮਾਂ ਨਹੀਂ ਦਿੱਤਾ, ਸਰਕਾਰ ਨੇ ਸਾਡਾ ਸਮਾਂ ਇਸ ਤਰੀਕੇ ਨਾਲ ਹੀ ਲੰਘਾਤਾ, ਅਸੀਂ ਚਾਹੁੰਦੇ ਸੀ ਧੱਕਾ ਕੀਤਾ ਗਿਆ ਵਿਰੋਧੀ ਧਿਰ ਨਾਲ। ਸੋ ਵਿਰੋਧੀ ਧਿਰ ਇਸ ਮੁੱਦੇ ਨੂੰ ਉਠਾ ਰਹੀ ਹੈ। ਨਿਰਭਰ ਇਸ ਗੱਲ ਤੇ ਕਰਦਾ ਕਿ ਕਿਸਾਨੀ ਦਾ ਜਾਂ ਪੰਜਾਬੀਆਂ ਦਾ ਇਸ ਨੂੰ ਹੁੰਗਾਰਾ ਮਿਲਦਾ ਜਾਂ ਜਿੱਦਾਂ ਵਿਰੋਧੀ ਧਿਰ ਕਹਿ ਰਹੀ ਹੈ ਕਿ ਜਿਹੜਾ ਹੈਗਾ ਉਸ ਤਰੀਕੇ ਨਾਲ ਰਾਜਸੀ ਰੰਗਤ ਲੈ ਕੇ ਜਿਹੜਾ ਹੈਗਾ ਇਹ ਮਾਮਲਾ ਨਿਪਟ ਜਾਏਗਾ। ਜੀ।
ਜੀ, ਸੋ ਦੂਜੇ ਪਾਸੇ ਸਰਕਾਰ ਹੁਣ ਕਿਸਾਨਾਂ ਦੇ ਖਿਲਾਫ ਸਖਤੀ ਕਰਨ ਜਾ ਰਹੀ ਹੈ, ਕਿਉਂਕਿ ਪਰਾਲੀ ਨੂੰ ਰੋਕਣ ਦੇ ਲਈ, ਸਾੜਨ ਦੇ ਲਈ ਇੱਕ ਮਸ਼ੀਨਾਂ ਦਿੱਤੀਆਂ ਗਈਆਂ ਸੀ ਸਬਸਿਡੀ ਦੇ ਉੱਤੇ, ਪਰ ਕਿਸਾਨਾਂ ਨੇ ਉਹ ਅੱਗੇ ਵੇਚ ਦਿੱਤੀਆਂ ਗਈਆਂ ਨੇ। ਹੁਣ ਸਰਕਾਰ ਜਾਂਚ ਕਰੇਗੀ ਤੇ ਉਹਨਾਂ ਕਿਸਾਨਾਂ ਦੇ ਖਿਲਾਫ ਕਾਰਵਾਈ ਕਰੇਗੀ ਜੀ।
ਇਹ ਵੀ ਅਹਿਮ ਸਵਾਲ ਹੈ। ਦੇਖੋ, ਆਪਾਂ ਅੱਗੇ ਅਕਸਰ ਗੱਲ ਕਰਦੇ ਹਾਂ, ਪਰਾਲੀ ਜਦੋਂ ਧੂੰਆਂ ਨਿਕਲਦਾ ਹੀ ਨਿਕਲਦਾ।
ਜੀ।
ਹੁਣ ਪੁਰਾਣੀ ਪ੍ਰਬੰਧਨ ਜਿਹੜੀਆਂ ਮਸ਼ੀਨਾਂ ਲਿਆਂਦੀਆਂ ਸੀ, ਉਹਨਾਂ ਮਸ਼ੀਨਾਂ 'ਚੋਂ ਵੀ ਧੂੰਆਂ ਨਿਕਲਦਾ ਨਜ਼ਰ ਆ ਰਿਹਾ। ਕਿਉਂ? ਕਿਉਂਕਿ ਜਿਹੜੀਆਂ ਸਬਸਿਡੀ ਦੇ ਮਸ਼ੀਨਾਂ ਕਿਸਾਨਾਂ ਨੂੰ ਦਿੱਤੀਆਂ ਗਈਆਂ ਸੀ, ਸਾਰੇ ਕਿਸਾਨ ਤਾਂ ਨਹੀਂ, ਪਰ ਕਾਫੀ ਕਿਸਾਨ ਇਹੋ ਜਿਹੇ ਜਿਨ੍ਹਾਂ ਨੇ ਸਬਸਿਡੀ ਲੈ ਕੇ ਮਸ਼ੀਨਾਂ ਲਈਆਂ ਤੇ ਅੱਗੇ ਉਹਨਾਂ ਹੀ ਡੀਲਰਾਂ ਨੂੰ ਸੁੱਚੇ ਹੱਥ ਵੇਚ ਦਿੱਤੀਆਂ, ਜਾਂ ਕੋਈ ਰਾਜਸਥਾਨ ਦਾ ਲੈ ਗਿਆ, ਕੋਈ ਹਰਿਆਣੇ ਦਾ ਲੈ ਗਿਆ। ਹੁਣ ਸਬਸਿਡੀ ਤੇ ਲਈਆਂ ਮਸ਼ੀਨਾਂ ਤੇ ਅੱਗੇ ਤੁਸੀਂ ਅੱਧੇ ਮੁੱਲ ਵੇਚ ਦਿਓ, ਕਹਿੰਦੇ ਨੇ ਵੀ ਚੋਰਾਂ ਦਾ ਮਾਲ ਜਿਹੜਾ ਹੈਗਾ ਡਾਂਗਾਂ ਤੇ ਗਜ਼ ਵਾਲੀ ਗੱਲ ਹੋ ਗਈ ਨਾ। ਤੁਸੀਂ ਸਰਕਾਰ ਤੋਂ ਸਬਸਿਡੀ ਲਈ ਤੇ ਅੱਗੇ ਅੱਧੇ ਮੁੱਲ 'ਚ ਮਸ਼ੀਨਾਂ ਵੇਚਤੀਆਂ। ਜਿਉਂ ਹੀ ਸਰਕਾਰ ਨੂੰ ਪਤਾ ਲੱਗਿਆ ਤਾਂ ਹੁਣ ਧੂੰਆਂ ਉੱਠਿਆ, ਜਾਂਚ ਹੋ ਰਹੀ ਹੈ, ਇਸ ਮਾਮਲੇ ਦੇਖਿਆ ਜਾਏਗਾ। ਪਰ ਸਰਕਾਰ ਨੇ ਸਖਤੀ ਨਾਲ ਇਹ ਗੱਲ ਕਹਿ ਦਿੱਤੀ ਹੈ ਕਿ ਜਿਹੜੇ ਕਿਸਾਨਾਂ ਨੇ ਵੀ ਸਬਸਿਡੀ ਦੇ ਮਸ਼ੀਨਾਂ ਲੈ ਕੇ ਸਸਤੇ ਭਾਅ ਤੇ ਵੇਚਤੀਆਂ, ਡੀਲਰਾਂ ਨੂੰ ਦੇਤੀਆਂ ਜਾਂ ਕਿਸੇ ਹੋਰ ਸੂਬੇ ਦੇ ਲੋਕਾਂ ਨੂੰ ਦੇਤੀਆਂ, ਵਿਆਜ ਸਮੇਤ ਕਹਿੰਦੇ ਵਸੂਲੀ ਕਰੀ ਜਾਏਗੀ। ਕਿਉਂਕਿ ਇਹਦੇ 'ਚ ਨਾ ਪਹਿਲਾਂ ਹੀ ਜਿਹੜਾ ਜਦੋਂ ਸਬਸਿਡੀ ਤੇ ਕੋਈ ਮਸ਼ੀਨ ਲੈਂਦਾ ਹੈ ਤਾਂ ਲਿਖਤੀ ਤੌਰ ਤੇ ਇੱਕ ਅਹਿਦਨਾਮਾ ਕਹਿ ਲਈਏ, ਸਮਝੌਤਾ ਹੁੰਦਾ ਹੈ ਕਿ ਅਸੀਂ ਜਿਹੜਾ 5 ਸਾਲ ਲਈ ਜਿਹੜਾ ਹੈਗਾ ਮਸ਼ੀਨਰੀ ਅੱਗੇ ਨਹੀਂ ਵੇਚਾਂਗੇ। ਹੁਣ ਜੇ ਸਾਲ 6 ਮਹੀਨਿਆਂ ਬਾਅਦ ਹੀ ਜਿੱਦਾਂ ਜਾਂ ਮੈਂ ਕਿਹਾ ਕਿ ਸੁੱਚੇ ਹੱਥ ਹੀ ਲੈਣ ਸਾਰ ਅੱਗੇ ਵੇਚਤੀ, ਫਿਰ ਇਹ ਤਾਂ ਕਿਸਾਨੀ ਨਾਲ ਵੀ ਧੋਖਾ ਹੈ ਤੇ ਪੰਜਾਬ ਨਾਲ ਵੀ ਧੋਖਾ ਹੈ। ਪਰ ਮੈਂ ਇਹ ਕਹਾਂਗਾ ਕਿ ਜਿਹੜੇ ਖੇਤੀਬਾੜੀ ਮੰਤਰੀ ਹੈ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਇੱਕ ਚੰਗਾ ਉਪਰਾਲਾ ਕੀਤਾ। ਕਮ ਸੇ ਕਮ ਜਦੋਂ ਆਪਾਂ ਗੱਲ ਕਰਦੇ ਨੇ ਭ੍ਰਿਸ਼ਟਾਚਾਰ ਦੇ ਮੁੱਦੇ ਤੇ, ਦੇਖੋ ਕਿਸਾਨਾਂ ਦੀ ਮਦਦ ਵਾਜਬ ਗੱਲ ਹੈ, ਪਰ ਭ੍ਰਿਸ਼ਟਾਚਾਰ ਕੋਈ ਵੀ ਕਰੇ ਉਸ ਦੇ ਖਿਲਾਫ ਨੱਥ ਪੈਣੀ ਚਾਹੀਦੀ ਹੈ, ਕਿਉਂਕਿ ਨੁਕਸਾਨ ਵੀ ਕਿਸਾਨਾਂ ਦਾ ਹੈ। ਸੋ ਗੁਰਮੀਤ ਸਿੰਘ ਖੁੱਡੀਆਂ ਨੇ ਜਿਹੜਾ ਫੈਸਲਾ ਲਿਆ, ਮੈਂ ਸਮਝਦਾ ਕਿ ਵਾਜਬ ਫੈਸਲਾ ਲਿਆ। ਮੈਂ ਇੱਦਾਂ ਦੇ ਫੈਸਲਿਆਂ ਬਾਰੇ ਇੱਕ ਗੱਲ ਜ਼ਰੂਰ ਦਰਸ਼ਕਾਂ ਨਾਲ ਸਾਂਝ ਪਾਉਣੀ ਚਾਹਾਂਗਾ। ਮੈਂ ਖੁੱਡੀਆਂ ਸਾਹਿਬ ਦੀ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਪਿਛਲੀਆਂ ਸਰਕਾਰਾਂ ਵੇਲੇ ਆਪਾਂ ਇੱਕ ਮੰਤਰੀ ਦਾ ਨਾਂ ਤਾਂ ਨਹੀਂ ਲਵਾਂਗੇ, ਮੈਨੂੰ ਇਹ ਜਿਹੜੀ ਜਾਣਕਾਰੀ ਦਿੱਤੀ ਗਈ, ਡਾਇਰੈਕਟਰ ਖੇਤੀਬਾੜੀ ਵਿਭਾਗ ਵੱਲੋਂ ਦਿੱਤੀ ਗਈ, ਜਿਹੜੇ ਅੱਜ ਵੀ ਮੀਡੀਆ 'ਚ ਚਰਚਿਤ ਰਹਿੰਦੇ ਆ, ਰਿਟਾਇਰ ਸੇਵਾ ਮੁਕਤ ਹੋ ਗਏ ਬੇਸ਼ੱਕ। ਉਹਨਾਂ ਨੇ ਕਿਹਾ ਜੀ ਦੇਖੋ ਅਸੀਂ ਕੀ ਕਰੀਏ, ਅਸੀਂ ਕਹਿੰਦੇ ਮੋਗੇ 'ਚ ਜਿਹੜਾ ਖੇਤੀ ਮਸ਼ੀਨਰੀ ਦੇ ਆਰਡਰ ਦਿੱਤੇ, ਸਿੱਧੇ ਤੌਰ 'ਤੇ ਡੀਲਰਾਂ ਨੂੰ ਦਿੱਤੇ ਤਾਂ ਕਿ ਕੋਈ ਗੜਬੜ ਨਾ ਹੋਵੇ। ਕਹਿੰਦੇ ਜਿਹੜਾ ਸਾਡਾ ਖੇਤੀ ਮੰਤਰੀ ਹੈ, ਅਸੀਂ ਤਾਂ ਚੰਡੀਗੜ੍ਹ ਬੈਠੇ ਰਹਿ ਗਏ, ਉਹਨਾਂ ਨੇ ਸਿੱਧੇ ਤੌਰ 'ਤੇ ਹੀ ਜਿਹੜੇ ਮੋਗੇ ਦੇ ਡੀਲਰ ਆ ਉਹਨਾਂ ਨਾਲ ਸਮਝੌਤਾ ਕਰ ਲਿਆ ਔਰ ਮਸ਼ੀਨਰੀ ਦੇ ਭਾਅ ਚੁੱਕਤੇ। ਘੱਟੋ ਘੱਟ ਜਿਹੜਾ ਹੈਗਾ ਖੁੱਡੀਆਂ ਜੀ ਹੈ, ਉਹਨਾਂ ਨੇ ਇਹੋ ਜਿਹੀ ਗੱਲ ਤਾਂ ਨਹੀਂ ਕੀਤੀ, ਜਾਂਚ ਦਾ ਆਰਡਰ ਕੀਤਾ। ਸੋ ਕਿਸਾਨੀ ਦਾ ਜੇ ਭੱਠਾ ਬੈਠਦਾ ਨਾ ਕਿ ਬੀਜ ਕਿਉਂ ਮਾੜੇ ਆ ਗਏ, 2 ਨੰਬਰ ਦੇ ਬੀਜ ਕਿਉਂ ਆ ਗਏ, ਮਸ਼ੀਨਰੀ ਕਿਉਂ ਮਾੜੀ ਆ ਗਈ, ਬਹੁਤੇ ਵਾਰੀ ਜਿਹੜਾ ਹੈਗਾ ਸਾਡੇ ਪੋਲੀਟੀਕਲ ਨੇਤਾ ਤੇ ਜਿਹੜਾ ਪ੍ਰਸ਼ਾਸਨ, ਉਹਨਾਂ ਦੇ ਜਿਹੜੀ ਮਿਲੀ ਭੁਗਤ ਨਾਲ ਹੀ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਜਾਂ ਬੇੜਾ ਗਰਕ ਹੁੰਦਾ। ਜੋ ਹੁਣ ਆਪਾਂ ਗੱਲ ਕਰ ਰਹੇ ਹਾਂ ਪਰਾਲੀ ਦਾ ਅਹਿਮ ਮੁੱਦਾ, ਸਬਸਿਡੀਆਂ ਦੀ ਹਮੇਸ਼ਾ ਮੰਗ ਰਹਿੰਦੀ ਹੈ, ਕਿਸਾਨਾਂ ਦੀ ਮਦਦ ਲਈ ਮਿਲਣੀ ਵੀ ਚਾਹੀਦੀ ਹੈ, ਪਰ ਮਦਦ ਜਿਹੜੀ ਹੈਗੀ ਹੈ ਯੋਗ ਤੇ ਜਾਇਜ਼ ਵਰਤੋਂ ਹੋਣੀ ਚਾਹੀਦੀ ਹੈ। ਸੋ ਖੁੱਡੀਆਂ ਜੀ ਨੇ ਫੈਸਲਾ ਲਿਆ ਇਸ ਮੁੱਦੇ ਤੇ, ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਕਿਹਦੀ ਮਸ਼ੀਨਰੀ 'ਚ ਧੂੰਆਂ ਬਾਹਰ ਆ ਰਿਹਾ ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜਿੱਥੇ ਸਾਉਣ ਦਾ ਮਹੀਨਾ ਚੜ੍ਹ ਗਿਆ ਤੇ ਬਰਸਾਤਾਂ ਲਗਾਤਾਰ ਪੈ ਰਹੀਆਂ ਨੇ ਤੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਚਿੰਤਾ ਪੈਦਾ ਹੋ ਰਹੀ ਹੈ ਕਿਤੇ ਹੜ੍ਹ ਨਾ ਆ ਜਾਣ, ਸਾਡਾ ਘਰ ਨਾ ਡੁੱਬ ਜੇ ਪਾਣੀ ਦੇ ਵਿੱਚ। ਤੇ ਪਰ ਅੱਜ ਵਿਧਾਨ ਸਭਾ ਦੇ ਵਿੱਚ ਬਰਿੰਦਰ ਗੋਇਲ ਜੋ ਕਿ ਮੰਤਰੀ ਨੇ, ਉਹਨਾਂ ਕਿਹਾ ਕਿ ਅਜਿਹੀ ਕੋਈ ਗੱਲ ਨਹੀਂ ਹੈਗੀ, ਪੰਜਾਬ ਇਸ ਖਤਰੇ ਤੋਂ ਬਾਹਰ ਹੈ ਜੀ।
ਬਿਲਕੁਲ, ਅੱਜ ਪੰਜਾਬ ਵਿਧਾਨ ਸਭਾ 'ਚ ਕਈ ਮਿੰਟ ਇਸ ਮੁੱਦੇ ਤੇ ਬਹਿਸ ਹੋਈ।
ਜੀ।
ਮੈਂਬਰਾਂ ਵੱਲੋਂ ਸਵਾਲ ਉਠਾਏ ਗਏ ਕਿ ਵੀ ਜਿਹੜਾ ਜਿਸ ਤਰ੍ਹਾਂ ਬਾਰਿਸ਼ ਹੋ ਰਹੀ ਹੈ, ਖਾਸ ਤੌਰ 'ਤੇ ਆਪਣਾ ਹਿਮਾਚਲ ਗੁਆਂਢੀ ਸੂਬਾ ਹੈ, ਦਰਿਆਵਾਂ ਦਾ ਵਹਿਣ, ਜੋ ਦਰਿਆ ਭਰ ਕੇ ਚੱਲਦੇ ਤਾਂ ਪੰਜਾਬ ਵੱਲ ਆਉਂਦੇ ਆ। ਅਕਸਰ ਇਹ ਕਿਹਾ ਜਾਂਦਾ ਕਿ ਪਾਣੀਆਂ ਦੀ ਵੰਡ 'ਤੇ ਤਾਂ ਪੰਜਾਬੀਆਂ ਨਾਲ ਡਾਂਗੋ ਡਾਂਗੀ ਹੁੰਦੇ ਆ, ਕਦੇ ਹਰਿਆਣਾ ਵਾਲੇ ਹੋ ਗਏ ਤੇ ਕਦੇ ਰਾਜਸਥਾਨ ਵਾਲੇ ਹੋ ਗਏ, ਤੇ ਜਦੋਂ ਪੰਜਾਬ ਡੁੱਬਦਾ ਉਦੋਂ ਕੋਈ ਨਹੀਂ ਕਹਿੰਦਾ ਕਿ ਅਸੀਂ ਮਦਦ ਕਰੀਏ। ਅੱਜ ਸਦਨ ਦੇ ਅੰਦਰ ਵੀ ਇਹ ਮਾਮਲਾ ਉੱਠਿਆ ਕਿ ਦੇਖੋ ਜੀ ਦਰਿਆਵਾਂ ਦਾ ਵਹਿਣ ਲਗਾਤਾਰ ਉੱਪਰ ਨੂੰ ਜਾ ਰਿਹਾ, ਬਾਰਿਸ਼ਾਂ ਹੋਣ ਕਰਕੇ ਖਤਰੇ ਦੇ ਬੱਦਲ ਮੰਡਰਾ ਰਹੇ ਆ, ਇਸ ਕਰਕੇ ਸਰਕਾਰ ਨੂੰ ਚੌਕਸ ਰਹਿਣ ਦੀ ਲੋੜ ਹੈ। ਉਹਦੇ ਜਵਾਬ 'ਚ ਸਿੰਚਾਈ ਮੰਤਰੀ ਜੀ ਨੇ ਤੁਸੀਂ ਜ਼ਿਕਰ ਕੀਤਾ ਹੈ ਗੋਇਲ ਜੀ ਦਾ, ਉਹਨਾਂ ਨੇ ਕਹੀ ਹੈ ਗੱਲ ਕਿ ਅਜੇ ਕੋਈ ਇਹੋ ਜਿਹੀ ਗੱਲ ਨਹੀਂ, ਡੈਮਾਂ ਦਾ ਪੱਧਰ ਅਜੇ ਵੀ ਨੀਵਾਂ, ਉਸ ਪੱਧਰ 'ਤੇ ਨਹੀਂ ਆਇਆ ਕਿ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਿਆ ਗਿਆ। ਹਾਂ, ਚੌਕਸੀ ਦੀ ਜ਼ਰੂਰਤ ਹੈਗੀ ਆ। ਜਿੱਦਾਂ ਅੱਜ ਵੀ ਬਠਿੰਡਾ 'ਚ ਆਪਾਂ ਜਦੋਂ ਗੱਲ ਕरें ਤਾਂ ਭਾਰੀ ਬਾਰਿਸ਼ ਹੋਈ, ਰਾਮਪੁਰਾ ਫੂਲ ਮੌੜ ਦਾ ਕਾਫੀ ਏਰੀਆ ਇਹੋ ਜਿਹਾ ਜਿਹੜਾ ਬਾਰਿਸ਼ 'ਚ ਡੁੱਬ ਗਿਆ। ਔਰ ਖਾਸ ਤੌਰ 'ਤੇ ਪਲੈਨਿੰਗ ਯੋਜਨਾਬੰਦੀ ਦੀ ਵੀ ਇਕੱਲੇ ਪਾਣੀਆਂ ਦੀ ਗੱਲ ਨਹੀਂ, ਜਿਹੜੀ ਯੋਜਨਾਬੰਦੀ ਹੈ ਉਹ ਵੀ ਕਿਸਾਨਾਂ ਦਾ ਬੇੜਾ ਗਰਕ ਕਰਦੀ ਹੈ। ਮੱਕੀ ਲਵਾਈ ਜਾਂਦੀ ਹੈ, ਫਸਲੀ ਵਿਭਿੰਨਤਾ ਦੀ ਗੱਲ ਕੀਤੀ ਜਾਂਦੀ ਹੈ, ਪਰ ਜਦੋਂ ਮੌਕਾ ਆਉਂਦਾ ਤਾਂ ਮੱਕੀ ਖਰੀਦਣ ਵਾਲਾ ਲੱਭਦਾ ਕੋਈ ਨਹੀਂ।
ਹੁਣ ਪੰਜਾਬ ਦਾ ਵਿਰੋਧੀ ਧਿਰ ਦਾ ਹੀ ਆਗੂ ਹੈ ਰਾਣਾ ਗੁਰਜੀਤ ਸਿੰਘ, ਉਹਨੇ ਪੂਰੇ ਪੰਜਾਬ 'ਚ ਹੋਕਾ ਦਿੱਤਾ ਕਿ ਮੱਕੀ ਮੈਂ ਖਰੀਦਾਂਗਾ, ਮੱਕੀ ਮੈਂ ਖਰੀਦਾਂਗਾ। ਹੁਣ ਜਦੋਂ ਮੱਕੀ ਡੁੱਬ ਰਹੀ ਹੈ, ਮੱਕੀ ਦਾ ਬੀਜ ਕੋਈ ਖਰੀਦਣ ਲਈ ਤਿਆਰ ਨਹੀਂ। ਇੱਦਾਂ ਹੀ ਆਪਾਂ ਇੱਕ ਗੱਲ ਹੋਰ ਨਾਲ ਜ਼ਰੂਰ ਕਹਿਣੀ ਚਾਹਾਂਗਾ, ਜਲੰਧਰ ਦੇ ਵਿੱਚ ਫਿਲੌਰ ਸਾਈਡ ਦੇ ਉੱਤੇ ਲੋਕਾਂ ਨੂੰ, ਕਿਸਾਨਾਂ ਨੂੰ ਕਾਫੀ ਜਿਹੜਾ ਮਿਰਚਾਂ ਲਾਉਣ ਦਾ ਇੱਕ ਰਿਵਾਜ ਹੈ, ਸ਼ੌਕ ਹੈ ਜਾਂ ਕਾਰੋਬਾਰੀ ਹੈ। ਇਸ ਵੇਲੇ ਮਿਰਚਾਂ ਦਾ ਇਹ ਹਾਲ ਹੈ ਕਿ ਉਹਨਾਂ ਮਿਰਚਾਂ ਨੂੰ ਕੋਈ ਨਹੀਂ ਪੁੱਛਦਾ।
ਜੀ।
ਸੋ ਸਬਸਿਡੀਆਂ ਤਾਂ ਦੇਣ ਦਾ ਜ਼ਿਕਰ ਜ਼ਰੂਰ ਕੀਤਾ ਜਾਂਦਾ ਸਾਡੇ ਆਗੂਆਂ ਵੱਲੋਂ, ਪਰ ਜਦੋਂ ਫਸਲ ਮਾਰਕੀਟ 'ਚ ਆਉਂਦੀ ਹੈ ਤਾਂ ਉਹਨਾਂ ਦੀ ਕੋਈ ਬਾਂਹ ਨਹੀਂ ਫੜਦਾ, ਤੇ ਫਿਰ ਜਦੋਂ ਮੌਸਮ ਖਰਾਬ ਹੁੰਦੇ ਆ, ਮੌਸਮ ਖਰਾਬ ਹੋਣ ਕਰਕੇ ਤਬਾਹੀ ਹੋਰ ਵੀ ਵਧੇਰੇ ਹੁੰਦੀ ਹੈ। ਪਰ ਜੇ ਖੈਰੀਅਤ ਹੈ, ਜਿੱਦਾਂ ਜਿਹੜਾ ਮੰਤਰੀ ਨੇ ਕਿਹਾ, ਗੋਇਲ ਨੇ, ਸਿੰਚਾਈ ਮੰਤਰੀ ਨੇ, ਕਿ ਇਹੋ ਜਿਹੀ ਅਜੇ ਕੋਈ ਗੱਲ ਨਹੀਂ, ਇੰਨੀਆਂ ਬਾਰਿਸ਼ਾਂ ਦਾ ਖਦਸ਼ੇ ਵਾਲੀ ਗੱਲ ਨਹੀਂ, ਫਿਰ ਵੀ ਚੌਕਸੀ ਦੀ ਲੋੜ ਜ਼ਰੂਰ ਹੈ। ਪਰ ਨਾਲ ਹੀ ਇਹ ਵੀ ਹੈ ਕਿ ਸਰਕਾਰ ਨੂੰ ਵੀ ਵਿਉਂਤਬੰਦੀ ਕਰਨੀ ਚਾਹੀਦੀ ਹੈ ਕਿ ਫਸਲੀ ਵਿਭਿੰਨਤਾ ਕਿਸ ਕਦਰ, ਕਿਸ ਮੌਕੇ ਮੁਤਾਬਕ, ਕਿਸ ਮੌਸਮ ਤੱਕ ਹੋਣੀ ਚਾਹੀਦੀ ਹੈ।
ਜੀ ਜੀ
ਜੀ,
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।